ਪਿਰ ਦੇਖਨ ਕੀ ਆਸ, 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 ਪਿਰ ਦੇਖਨ ਕੀ ਆਸ। ਵਾਹਿਗੁਰੂ। ਧੰਨ ਬਾਬਾ ਫਰੀਦ ਸਾਹਿਬ ਜੀ ਦਾ ਪਾਵਨ ਸ਼ਲੋਕ ਆਪ ਜੀਆਂ ਨੇ ਸਰਵਣ ਕੀਤਾ ਹੈ। ਸਾਧ ਸੰਗਤ ਜੀ, ਬਾਬਾ ਫਰੀਦ ਸਾਹਿਬ ਜੀ ਕਹਿੰਦੇ ਹੈ, ਫਰੀਦਾ ਤਨ ਸੁੱਕਾ ਪਿੰਜਰ ਥੀਆ, ਤਲੀਆਂ ਖੁੰਢਹਿ ਕਾਗ, ਅਜੇ ਸੁ ਰੱਬ ਨ ਬਹੁੜਿਓ ਦੇਖ ਬੰਦੇ ਕੇ ਭਾਗ। ਕਾਗਾ ਕਰੰਗ ਢੰਢੋਲਿਆ, ਸਗਲਾ ਖਾਇਆ ਮਾਸ, ਇਹ ਦੋਏ ਨੈਣਾ ਮਤ ਛੂਹੋ, ਪਿਰ ਦੇਖਣ ਕੀ ਆਸ। ਇਹ ਆਸ ਬੱਝ ਜਾਵੇ ਸਾਡੇ ਮਨਾਂ ਵਿੱਚ, ਕਿਉਂਕਿ ਸਾਧ ਸੰਗਤ ਆਸ ਦਾ ਜਿਹੜਾ ਕਨਸੈਪਟ ਹੈ, ਇਹ ਬਹੁਤ ਵੱਡਾ ਗੁਰੂ ਪਾਤਸ਼ਾਹ ਦੇ ਲਈ ਸਾਡੇ ਦਰਮਿਆਨ ਜੋ ਫਾਸਲਾ ਹੈ, ਇਹ ਮਿਲਾਪ ਦਾ ਰਾਹ ਹੈ। ਜਦੋਂ ਸਾਡੀ ਅਰਦਾਸ ਹੁੰਦੀ ਹੈ, ਮਾਫ ਕਰਨਾ, ਅਰਦਾਸ ਅਰਦਾਸ ਨਾ ਰਹਿ ਜਾਵੇ। ਅਰਦਾਸ ਦੇ ਵਿੱਚ ਦੋ ਜੋੜ ਦਾ ਹੋਣਾ ਬਹੁਤ ਜ਼ਰੂਰੀ ਹੈ। ਅਰਦਾਸ ਵਿੱਚ ਇੱਕ ਆਸ ਹੋਵੇ। ਆਸ ਕਿੱਦਾਂ ਹੁੰਦੀ ਹੈ? ਜੇ ਵਿਸ਼ਵਾਸ ਹੋਵੇ। ਵਿਸ਼ਵਾਸ ਹੋਣਾ ਤੇ ਆਸ ਦਾ ਹੋਣਾ, ਸੱਚ ਜਾਣੋ, ਸਿੱਖ ਲਈ ਅਰਦਾਸ ਦਾ ਹੋਣਾ ਤੈਅ ਹੈ, ਜਿਹਨੂੰ ਗੁਰਬਾਣੀ ਨੇ ਵੀ, ਗੁਰੂ ਪਾਤਸ਼ਾਹ ਜੀ ਨੇ ਆਖਿਆ ਹੈ, ਬਿਰਥੀ ਕਦੇ ਨਾ ਹੋਵਈ ਜਨ ਕੀ ਅਰਦਾਸ। ਇਹ ਉਦੋਂ ਬਿਰਥੀ ਨਹੀਂ ਹੁੰਦੀ ਜਦੋਂ ਸਾਡੇ ਅੰਦਰ ਵਿਸ਼ਵਾਸ ਤੇ ਆਸ ਹੋਵੇ। ਇਹ ਜ਼ਰੂਰੀ ਹੈ। ਬਾਬਾ ਫਰੀਦ ਸਾਹਿਬ ਜੀ ਦਾ ਆਪਾਂ ਪੜ੍ਹਦੇ ਹਾਂ ਇਤਿਹਾਸ, ਦੱਸਿਆ ਹੋਣਾ ਵੀ ਸਾਡੇ ਰਿਸ਼ਤੇਦਾਰ, ਭੈਣ ਭਰਾ ਕਹਿੰਦੇ ਫਰੀਦਾ ਰੱਬ ਨਹੀਂ ਹੈ, ਅੱਲਾ ਨਹੀਂ ਹੈ। ਪਰ ਬਾਬਾ ਫਰੀਦ ਜੀ ਨੂੰ ਕੀ ਸੀ? ਵਿਸ਼ਵਾਸ।
ਬਾਬਾ ਫਰੀਦ ਸਾਹਿਬ ਜੀ ਨੂੰ ਕੀ ਸੀ? ਆਸ। ਆਸ ਸੀ, ਵਿਸ਼ਵਾਸ ਸੀ। ਸੱਚ ਜਾਣੋ ਅੱਜ ਉਹ ਪਾਸ ਨੇ। ਉਹਨਾਂ ਆਖਿਆ, ਭਾਵੇਂ ਕਿ ਦੁਨੀਆ ਕਹਿੰਦੀ ਰੱਬ ਨਹੀਂ ਹੈ, ਹੈ। ਉਹਨਾਂ ਨੇ ਕਾਮਾਂ ਨੂੰ ਵੀ ਕਿਹਾ, ਇਹ ਦੋਏ ਨੈਣਾ ਮਤ ਛੂਓ, ਪਿਰ ਦੇਖਨ ਕੀ ਆਸ। ਰੱਬ ਬੌੜਦਾ ਜੀ। ਬਾਬਾ ਫਰੀਦ ਸਾਹਿਬ ਜੀ, ਰੱਬ ਆਇਆ ਕਿ ਨਹੀਂ? ਰੱਬ ਮਿਲ ਗਏ। ਚਾਚਾ ਫੱਗੂ ਜੀ ਸੰਸਰਾਮ ਦੇ ਰਹਿਣ ਵਾਲੇ, ਉਹਨਾਂ ਵੀ ਅਰਦਾਸ ਕੀਤੀ ਗੁਰੂ ਸਾਹਿਬ ਜੀ, ਗੁਰੂ ਤੇਗ ਬਹਾਦਰ ਮਹਾਰਾਜ ਦੇ ਚਰਨਾਂ ਵਿੱਚ ਨਿਮਰਤਾ ਨਾਲ ਬੇਨਤੀਆਂ ਕਰਦੇ, ਜੋਦੜੀ ਕਰਦੇ। ਬਿਹਾਰ ਦੇ ਵਿੱਚ ਪੈਂਦਾ ਸੰਸਰਾਮ। ਚਾਚਾ ਫੱਗੂ ਜੀ ਬੇਨਤੀਆਂ ਕਰਦੇ ਐ, ਪਿੰਡ ਦੇ ਵਿੱਚੋਂ ਉਗਰਾਹੀ ਕਰਦੇ ਆ ਕਿ ਮੇਰੇ ਘਰ ਗੁਰੂ ਤੇਗ ਬਹਾਦਰ ਸਾਹਿਬ ਨੇ ਆਉਣਾ ਹੈ, ਮੈਂ ਅਰਦਾਸ ਕੀਤੀ ਹੈ। ਉਹ ਭਾਈ ਅਰਦਾਸ ਤੇ ਕੀਤੀ, ਕੋਈ ਸੁਨੇਹਾ ਵੀ ਗਿਆ? ਕਹਿੰਦੇ ਨਹੀਂ, ਅਰਦਾਸ ਕਰ ਦਿੱਤੀ। ਕਿਉਂਕਿ ਅਰਦਾਸ ਦੇ ਨਾਲ ਵਿਸ਼ਵਾਸ ਹੈ ਤੇ ਆਸ ਹੈ, ਤਾਂ ਕਰਕੇ ਅੱਜ ਚਾਚਾ ਫੱਗੂ ਜੀ ਕਹਿੰਦੇ ਮੈਨੂੰ ਆਸ ਹੈ ਕਿ ਮੇਰਾ ਗੁਰੂ ਸਮਰੱਥ ਹੈ, ਮੇਰੇ ਘਰ ਇੱਕ ਦਿਨ ਆਏਗਾ। ਘਰ ਘਰ ਜਾ ਕੇ ਉਹਨਾਂ ਨੇ ਜੋ ਤਿਲ ਫੁੱਲ ਲਿਆਣਾ, ਰਸਤ ਵਸਤ ਲਿਆਣੀ, ਕੋਈ ਪਿੰਡ ਦਾ ਰਹਿ ਨਾ ਜਾਵੇ, ਕਿਉਂਕਿ ਸਿੱਖ ਦੀ ਇਹ ਜਾਚਨਾ, ਸਿੱਖ ਦੀ ਇਹ ਭਾਵਨਾ ਹੁੰਦੀ ਹੈ। ਸਿੱਖ ਰਹਿਣੀ ਕਰਨੀ ਦਾ ਸੂਰਮਾ ਹੁੰਦਾ ਹੈ। ਸਿੱਖ ਦੀ ਸਾਧ ਸੰਗਤ ਇਹ ਪਛਾਣ ਹੈ ਕਿ ਉਹ ਹਮੇਸ਼ਾ ਆਪਣੇ ਲਈ ਨਹੀਂ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਅੱਜ ਚਾਚਾ ਫੱਗੂ ਜੀ ਨੇ ਘਰ ਘਰ ਜਾ ਕੇ ਉਗਰਾਹੀ ਕੀਤੀ ਤੇ ਇੱਕ ਮਾਈ ਨੇ, ਇੱਕ ਮਾਈ ਦੇ ਘਰ ਜਾਂਦੇ, ਮਾਈ ਮੇਰੇ ਗ੍ਰਹਿ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਆਣਾ, ਤੇਰੀ ਸ਼ਰਧਾ ਜੋ ਦੇਣਾ ਦੇ। ਉਹ ਸਿੰਬਰਦੀ ਏ, ਕਹਿੰਦੀ ਚਾਚਾ ਫੱਗੂ ਤੈਨੂੰ ਕਿੰਨੇ ਮਹੀਨੇ ਹੋ ਗਏ ਕਹਿੰਦੇ ਨੂੰ, ਗੁਰੂ ਆਇਆ? ਤੂੰ ਕਿੰਨੇ ਪਿੰਡ ਦੇ ਵਿੱਚੋਂ ਰਸਤ ਵਸਤ ਇਕੱਠੀ ਕੀਤੀ ਏ, ਲੰਗਰ ਕਦੋਂ ਲਾਣਾ? ਕਹਿੰਦਾ ਗੁਰੂ ਆਏਗਾ। ਉਹਨੇ ਸਿੰਬਰਦੀ ਨੇ ਨਾ ਉਹ ਸਾਰਾ ਕੂੜਾ ਕਰਕਟ ਚੁੱਕਿਆ ਤੇ ਚਾਚਾ ਫੱਗੂ ਦੀ ਝੋਲੀ 'ਚ ਪਾਤਾ। ਸਿੱਖ ਨੇ ਉਹ ਪ੍ਰਵਾਨ ਕਰ ਲਿਆ, ਗੁਰੂ ਦੇ ਨਾਮ ਤੇ ਆਇਆ ਨਾ, ਘਰ ਲੈ ਆਇਆ ਤੇ ਉਹਨੂੰ ਵਿਹੜੇ ਦੇ ਵਿੱਚ ਰੱਖ ਦਿੰਦਾ। ਤੇ ਸਾਧ ਸੰਗਤ ਭੁੱਲ ਨਾ ਜਾਵਾਂ, ਇੱਕ ਟੋਆ ਪੁੱਟ ਕੇ ਉਹਦੇ ਵਿੱਚ ਰੱਖ ਦਿੰਦਾ, ਉੱਪਰ ਮਿੱਟੀ ਪਾ ਦਿੰਦਾ, ਥੋੜ੍ਹਾ ਥੋੜ੍ਹਾ ਪਾਣੀ ਪਾਈ ਜਾਂਦਾ ਕਿ ਮੇਰੇ ਚੇਤੇ ਰਹੇ ਵੀ ਇੱਥੇ ਵੀ ਕੁਝ ਕਿਸੇ ਪਿੰਡ ਦੀ ਮਾਈ ਦਾ ਦਿੱਤਾ, ਇੱਥੇ ਕੁਝ ਨਾ ਕੁਝ ਉਹ ਰੱਖ ਦਿੰਦਾ ਹੈ। ਤੇ ਥੋੜੀ ਸਮੇਂ ਬਾਅਦ ਉਹਦੇ ਵਿੱਚ ਨਾ ਸਾਧ ਸੰਗਤ ਇੱਕ ਗਿਟਕ ਸੀ ਬੇਰੀ ਦੀ, ਉੱਥੇ ਬੇਰੀ ਪੈਦਾ ਹੋ ਜਾਂਦੀ, ਬੇਰੀ ਦਾ ਬੂਟਾ ਲੱਗ ਜਾਂਦਾ। ਥੋੜੀ ਦੇਰ ਬਾਅਦ ਸਮਾਂ ਬੀਤਦਾ ਹੈ, ਚਾਚਾ ਫੱਗੂ ਅਰਦਾਸ ਕਰਦਾ ਹੈ, ਗੁਰੂ ਸਾਹਿਬ ਗੁਰੂ ਤੇਗ ਬਹਾਦਰ ਮਹਾਰਾਜ ਜੀ ਚਾਚਾ ਫੱਗੂ ਦੇ ਗ੍ਰਹਿ ਆ ਜਾਂਦੇ ਆ। ਭਾਵਨਾ ਨਾ, ਅਰਦਾਸ ਹੈ, ਆਸ ਹੈ, ਵਿਸ਼ਵਾਸ ਹੈ, ਤੇ ਵਿਸ਼ਵਾਸ ਨੂੰ ਆਸ ਨੂੰ ਫਲ ਲੱਗਿਆ। ਗੁਰੂ ਤੇਗ ਬਹਾਦਰ ਮਹਾਰਾਜ ਘਰ ਆਏ, ਕਹਿੰਦੇ ਚਾਚਾ ਫੱਗੂ ਜੀ, ਜੋ ਰਸਤ ਵਸਤ ਪਿੰਡ ਵਾਲਿਆਂ ਨੇ ਦਿੱਤੀ ਹੈ, ਲੰਗਰ ਲਾਓ। ਲੰਗਰ ਲਾਇਆ, ਕਿਸੇ ਦੀ ਰਸਤ ਵਸਤ ਰਹਿੰਦੀ ਤੇ ਨਹੀਂ। ਭਾਵਨਾ ਸਿੱਖ ਦੀ, ਮਹਾਰਾਜ ਜੀ ਜੋ ਰਸਤ ਵਸਤ ਆਈ ਸੀ ਉਹ ਸਾਨੂੰ ਤੁਹਾਨੂੰ ਸਾਰੀ ਸਪੁਰਦ ਕੀਤੀ ਹੈ। ਗੁਰੂ ਕੇ ਲੰਗਰ ਚੱਲ ਰਹੇ, ਰੌਣਕ ਮੇਲਾ ਲੱਗਿਆ। ਚਾਚਾ ਫੱਗੂ ਜੀ, ਕਿਸੇ ਦੀ ਕੋਈ ਰਸਤ ਵਸਤ ਰਹਿ ਤੇ ਨਹੀਂ ਗਈ? ਕਹਿੰਦੇ ਮਹਾਰਾਜ ਜੀ ਜੋ ਸੀ ਉਹ ਤੁਹਾਨੂੰ ਦੇ ਦਿੱਤਾ, ਪਰ ਹੁਣ ਮਹਾਰਾਜ ਜੀ ਉਹ ਬੇਰੀ ਵੱਲ ਇਸ਼ਾਰਾ ਕਰਦੇ ਆ। ਚਾਚਾ ਫੱਗੂ ਦੇ ਅੱਖਾਂ 'ਚ ਅੱਥਰੂ ਆ ਗਏ, ਦਾਤਿਆ ਤੂੰ ਕਿੰਨਾ ਸਮਰੱਥ ਹੈ, ਘਟ ਘਟ ਕੇ ਅੰਤਰ ਕੀ ਜਾਣਤ, ਭਲੇ ਬੁਰੇ ਕੀ ਪੀਰ ਪਛਾਨਤ। ਤੇ ਸਾਧ ਸੰਗਤ ਗੁਰੂ ਸਾਹਿਬ ਜੀ ਕਹਿੰਦੇ ਚਾਚਾ ਫੱਗੂ ਜੀ ਇਹ ਫਿਰ ਦੱਸਿਆ ਮਹਾਰਾਜ ਜੀ, ਇਹ ਮਾਈ ਨੇ ਸਾਰੀ ਵਾਰਤਾ ਦੱਸੀ। ਤੇ ਸਾਧ ਸੰਗਤ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਕਿਹਾ, ਚਾਚਾ ਫੱਗੂ ਇਹ ਤੇਰੀ ਭਾਵਨਾ ਹੈ, ਇਹ ਬੇਰੀ ਨਹੀਂ, ਇਹ ਤੇਰਾ ਵਿਸ਼ਵਾਸ ਹੈ, ਤੇਰੀ ਆਸ ਹੈ। ਇਹ ਜੁਗਾਂ ਜੁਗੰਤਰਾਂ ਤੱਕ ਆਸ ਤੇ ਵਿਸ਼ਵਾਸ ਇਦਾਂ ਹੀ ਕਾਇਮ ਰਹੇਗਾ। ਆਖੋ ਸਤਨਾਮ ਸ਼੍ਰੀ ਵਾਹਿਗੁਰੂ। ਅੱਜ ਵੀ ਨਾ ਤੁਸੀਂ ਕਿਤੇ ਸਸਰਾਮ ਜਾਵੋ, ਗੁਰਦੁਆਰਾ ਸਾਹਿਬ ਬਣਿਆ ਹੋਇਆ, ਗੁਰਦੁਆਰਾ ਚਾਚਾ ਫੱਗੂ ਸਾਹਿਬ ਜੀ, ਉਹਨਾਂ ਦੇ ਨਾਮ ਤੇ ਉਹ ਘਰ। ਅੱਜ ਵੀ ਉਹ ਬੇਰੀ ਨੂੰ ਬੇਰ ਲੱਗਦੇ ਐ, ਅੱਜ ਵੀ ਉਹ ਬੇਰੀ ਮੌਜੂਦ ਹੈ, ਕਿਸੇ ਨੂੰ ਸ਼ੰਕਾ ਹੋਵੇ ਤੇ ਜਾਇਓ ਤੇ ਦਰਸ਼ਨ ਕਰਿਓ ਤੇ ਬੇਰੀ ਦੇ ਬੇਰ ਛਕਿਓ। ਔਰ ਉਹ ਬੇਰੀ ਨੂੰ ਬੇਰ ਦਾ ਮਿਠਾਸ ਇੰਨਾ ਕਿ ਦੁਨੀਆ ਤੇ ਕੋਈ ਐਦਾਂ ਤੁਹਾਨੂੰ ਮਿਠਾਸ ਨਹੀਂ ਮਿਲਣਾ। ਆਖੋ ਸਤਨਾਮ। ਇਹ ਹੈ ਮੇਰੇ ਗੁਰੂ ਦੇ ਅੱਗੇ ਅਰਦਾਸ ਤੇ ਵਿਸ਼ਵਾਸ ਤੇ ਆਸ। ਤੇ ਗੁਰੂ ਸਾਹਿਬ ਨੇ ਕਿਹਾ ਸੀ ਇਹ ਤੁਹਾਡੀ ਅਰਦਾਸ ਹੈ ਜਿਹਦੇ ਵਿੱਚ ਵਿਸ਼ਵਾਸ ਹੈ ਤੇ ਆਸ ਹੈ। ਧੰਨ ਹੈ ਗੁਰੂ ਤੇਗ ਬਹਾਦਰ ਸਾਹਿਬ ਜੀ। ਬਾਬਾ ਫਰੀਦ ਨੇ ਵੀ ਇਹੀ ਅਰਦਾਸ ਤੇ ਵਿਸ਼ਵਾਸ ਦੇ ਵਿੱਚ ਕਿਹਾ ਸੀ, ਜੋ ਆਪਾਂ ਪੜ੍ਹ ਰਹੇ ਸੀ। ਆਸ, ਮੈਨੂੰ ਆਸ ਹੈ, ਤੇਰੇ ਦਰ ਦੀ ਆਸ ਹੈ। ਅਰਦਾਸ ਦੇ ਨਾਲ ਆਸ ਹੋਣੀ, ਵਿਸ਼ਵਾਸ ਹੋਣਾ। ਸਾਧ ਸੰਗਤ ਫਰੀਦਾ ਤਨ ਸੁੱਕਾ ਪਿੰਜਰ ਥੀਆ, ਤਲੀਆਂ ਖੁੰਢੇ ਕਾਗ, ਅਜੇ ਸੁਰਬ ਨ ਬੌੜਿਓ ਦੇਖ ਬੰਦੇ ਕੇ ਭਾਗ। ਮੇਰੇ ਭਾਗ ਨੇ, ਜੇ ਗੁਰੂ ਨਹੀਂ ਆਇਆ ਤੇ ਅਜੇ ਵੀ ਅਰਦਾਸ ਤੇ ਵਿਸ਼ਵਾਸ ਹੈ, ਆਸ ਹੈ। ਤਾਂ ਹੀ ਕਿਹਾ ਕਾਗਾ ਕਰੰਗ ਢੰਡੋਲਿਆ, ਸਗਲਾ ਖਾਇਆ ਮਾਸ, ਇਹ ਦੋਇ ਨੈਣਾ ਮਤ ਛੁਓ, ਪਿਰ ਦੇਖਣ ਕੀ ਆਸ, ਪਿਰ ਦੇਖਣ ਕੀ ਆਸ।
ਪਿਰ ਦੇਖਨ ਕੀ ਆਸ, ਪਿਰ ਦੇਖਨ ਕੀ ਆਸ, ਪਿਰ ਦੇਖਨ ਕੀ ਆਸ, ਪਿਰ ਦੇਖਨ ਕੀ ਆਸ, ਪਿਰ ਦੇਖਨ ਕੀ ਆਸ। ਵਾਹਿਗੁਰੂ।